Bhai Nand Lal Singh Ji Shri Kalgidhar ਦੇ ਦਰਬਾਰ ਦੇ ਸ਼ਿੰਗਾਰ ਸਨ। ਅਰਬੀ ਫਾਰਸੀ ਦੇ ਬਹੁਤ ਵੱਡੇ ਵਿਦਵਾਨ, ਫਾਰਸੀ ਦੇ ਉੱਘੇ ਕਵੀ ਅਤੇ ਪੱਕੇ ਸ਼ਰਧਾਲੂ ਸਿੱਖ ਹੋਏ ਹਨ। ਆਪ ਜੀ ਦੇ ਪਿਤਾ ਜੀ ਦਾ ਨਾਮ ਮੁੰਸ਼ੀ ਛੱਜੂ ਰਾਮ ਸੀ, ਫਾਰਸੀ ਦੇ ਪ੍ਰਸਿੱਧ ਵਿਦਵਾਨ ਸਨ। ਉਹ ਸੰਨ ਸੋਲਾਂ ਸੌ ਤੀਹ ਵਿੱਚ ਹਿੰਦੁਸਤਾਨ ਗਜਨੀ ਚਲੇ ਗਏ। ਉੱਥੇ ਆਪਣੀ ਲਿਆਕਤ ਦੇ ਬਲ ਨਾਲ ਉੱਥੋਂ ਦੇ ਹਾਕਮ ਦੇ ਮੀਰ ਮੁੰਸ਼ੀ ਬਣ ਗਏ। ਉੱਥੇ ਹੀ ਉਹਨਾਂ ਦੇ ਘਰ ਸੰਨ ਸੋਲਾਂ ਸੌ ਤੇਤੀ ਵਿੱਚ Bhai Nand Lal Singh Ji ਦਾ ਜਨਮ ਹੁੰਦਾ ਹੈ। ਆਪ ਜੀ ਦੀ ਪੜ੍ਹਾਈ ਦਾ ਯੋਗ ਪ੍ਰਬੰਧ ਕੀਤਾ ਗਿਆ, ਜਿਸ ਦਾ ਆਪ ਨੇ ਚੰਗਾ ਫਾਇਦਾ ਉਠਾਇਆ। ਉਹ ਅਰਬੀ, ਫਾਰਸੀ ਅਤੇ ਹਿਸਾਬ ਗਣਿਤ ਵਿੱਦਿਆ ਦੇ ਚੰਗੇ ਵਿਦਵਾਨ ਬਣੇ। ਜਦੋਂ ਬਾਰਾਂ ਸਾਲਾਂ ਦੇ ਹੋਏ ਤਾਂ ਕੁੱਲ ਰੀਤ ਮੁਜਬ ਉਹਨਾਂ ਦੇ ਪਿਤਾ ਨੇ ਕੁੱਲ ਗੁਰੂ ਪਾਸੋਂ ਉਹਨਾਂ ਨੂੰ ਵੈਸ਼ਨੂ ਧਰਮ ਦੀ ਦੀਖਿਆ ਦਿਵਾ ਕੇ ਵੈਸ਼ਨੂ ਧਰਮ ਦਾ ਚਿੰਨ੍ਹ ਲੱਕੜ ਦੀ ਮਾਲਾ ਜਾਂ ਕੰਠੀ ਉਹਨਾਂ ਦੇ ਗਲ ਪਾਉਣ ਦੀ ਰਸਮ ਕਰਾਉਣੀ ਚਾਹੀ। ਪਰ ਨੰਦ ਲਾਲ ਸਿੰਘ ਜੀ ਨੇ ਕੰਠੀ ਪਵਾਉਣੋਂ ਨਾਂਹ ਕਰ ਦਿੱਤੀ ਅਤੇ ਕਿਹਾ, ਮੈਨੂੰ ਪਰਮਾਤਮਾ ਦੇ ਨਾਮ ਦੀ ਕੰਠੀ ਚਾਹੀਦੀ ਹੈ। ਸਾਧ ਸੰਗਤ, ਜਿਸ ਤਰ੍ਹਾਂ ਅੱਜ ਵੀ ਅਸੀਂ ਮਾਲਾ ਫੇਰਦੇ ਹਾਂ ਨਾ, ਕਿ ਚੌਂਕੜਾ ਮਾਰ ਕੇ ਮਾਲਾ ਫੇਰਨ ਲੱਗ ਪੈਂਦੇ ਹਾਂ ਤੇ ਗਿਣਦਿਆਂ ਗਿਣਤੀਆਂ ਤੇ ਮਾਲਾ ਫੇਰਦੇ ਹਾਂ, ਪਰ ਮਾਫ ਕਰਨਾ, ਸਤਿਗੁਰਾਂ ਨੇ ਇਹ ਨਹੀਂ ਆਖਿਆ ਕਿ ਗਿਣਤੀਆਂ ਮਿਣਤੀਆਂ ਕਰਕੇ ਜਾਪ ਕਰਨਾ ਹੈ। ਬਾਬਾ ਕਬੀਰ ਸਾਹਿਬ ਮਹਾਰਾਜ ਜੀ ਆਖਦੇ, ਕਬੀਰ ਮੇਰੀ ਸਿਮਰਨੀ ਰਸਨਾ ਊਪਰ ਰਾਮ, ਚਾਰ ਕੁੰਟ ਦਹ ਦਿਸ਼ ਭ੍ਰਮੇ ਥਾਕਾਏ ਪ੍ਰਭ ਕੀ ਸ਼ਾਮ। ਉਹ ਅਜੇ ਸਤਾਰਾਂ ਵਰਿਆਂ ਦੇ ਸਨ ਕਿ ਉਹਨਾਂ ਦੀ ਮਾਤਾ ਚਲਾਣਾ ਕਰ ਗਈ, ਸੰਸਾਰ ਨੂੰ ਸਦੀਵੀ ਵਿਛੋੜਾ ਦੇ ਗਏ ਅਤੇ ਦੋ ਸਾਲ ਮਗਰੋਂ ਪਿਤਾ ਦਾ ਦੇਹਾਂਤ ਹੋ ਗਿਆ। ਸਾਧ ਸੰਗਤ, ਤੇ ਇੱਕ ਜੀਵਨ ਦਾ ਬਹੁਤ ਵੱਡਾ ਦੁਖਾਂਤ ਆ ਕਿ ਕਿਸੇ ਬੱਚੇ ਦੇ ਮਾਤਾ ਪਿਤਾ ਇਸ ਸੰਸਾਰ ਤੋਂ ਚਲੇ ਜਾਣ। ਇੱਕ ਮਾਤਾ ਪਿਤਾ ਦਾ ਸਾਇਆ ਬੱਚੇ ਦੇ ਸੀਸ 'ਤੇ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮਾਤਾ ਪਿਤਾ ਦਾ ਸਾਇਆ ਐਸਾ ਏ ਕਿ ਭਾਵੇਂ ਸੰਸਾਰ 'ਚ ਲੱਖ ਜ਼ਿੰਦਗੀ ਵਿੱਚ ਦੁੱਖ ਆਉਣ, ਜਦੋਂ ਤੱਕ ਮਾਤਾ ਪਿਤਾ ਏ ਉਹ ਦੁੱਖ ਦੁੱਖ ਨਹੀਂ ਲੱਗਦਾ, ਸਗੋਂ ਬੱਚਾ ਉਹਦਾ ਡਟ ਕੇ ਮੁਕਾਬਲਾ ਕਰਦਾ। ਪਰ ਜਦੋਂ ਮਾਤਾ ਪਿਤਾ ਚਲਾਣਾ ਕਰ ਜਾਣ, ਸਭ ਤੋਂ ਵੱਡਾ ਦੁੱਖ ਜੀਵਨ ਦਾ ਇਹੀ ਹੈ। ਹੁਣ ਇਸ ਦੇ ਸੰਨ ਸੋਲਾਂ ਸੌ ਬਵੰਜਾ ਵਿੱਚ ਉਹ ਉਦਾਸ ਹੋ ਕੇ ਗਜਨੀ ਤੋਂ ਚਲੇ ਆਏ ਅਤੇ ਮੁਲਤਾਨ ਪਹੁੰਚ ਗਏ। Bhai Nand Lal Singh Ji ਜਦ ਮੁਲਤਾਨ ਪਹੁੰਚੇ ਤੇ ਉੱਥੇ ਉਹ ਦਿੱਲੀ ਦਰਵਾਜ਼ੇ ਘਰ ਬਣਾ ਕੇ ਰਹਿਣ ਲੱਗ ਪਏ। ਉਹਨਾਂ ਦੇ ਸੇਵਕ ਅਤੇ ਸ਼ਾਗਿਰਦ ਉਹਨਾਂ ਨੂੰ ਆਗਾ ਸਵਾਮੀ ਕਹਿ ਕੇ ਬੁਲਾਇਆ ਕਰਦੇ ਸੀ, ਇਸ ਕਰਕੇ ਉਹਨਾਂ ਦੇ ਮਹੱਲੇ ਦਾ ਨਾਂ ਆਗਾਪੁਰ ਪੈ ਗਿਆ।
ਮੁਲਤਾਨ ਵਿੱਚ ਇੱਕ ਸਿੱਖ ਘਰਾਣੇ ਦੀ ਲੜਕੀ ਨਾਲ ਉਹਨਾਂ ਦਾ ਵਿਆਹ ਹੋਇਆ। ਇਸ ਤੋਂ ਉਹਨਾਂ ਦੇ ਮਨ ਵਿੱਚ ਸਿੱਖੀ ਲਈ ਪਿਆਰ ਪੈਦਾ ਹੋਇਆ। ਇਸ ਪਿਆਰ ਦੇ ਖਿੱਚੇ ਉਹ ਸੰਨ ਸੋਲਾਂ ਸੌ ਬਿਆਸੀ ਵਿੱਚ ਪਹਿਲਾਂ ਸ੍ਰੀ ਅੰਮ੍ਰਿਤਸਰ ਦੇ ਦਰਸ਼ਨਾਂ ਲਈ ਪੁੱਜੇ। ਉੱਥੋਂ ਹੋ ਕੇ ਆਪ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਸੇਵਾ ਵਿੱਚ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ ਅਤੇ ਗੁਰੂ ਜੀ ਤੋਂ ਗੁਰੂ ਉਪਦੇਸ਼ ਲੈ ਕੇ ਗੁਰਸਿੱਖੀ ਦੀ ਦਾਤ ਪ੍ਰਾਪਤ ਕਰਕੇ ਪੱਕੇ ਗੁਰਸਿੱਖ ਬਣ ਗਏ। ਦਿੱਲੀ ਦੇ ਬਾਦਸ਼ਾਹ ਔਰੰਗਜ਼ੇਬ ਦੇ ਪੁੱਤਰ ਸ਼ਾਹਜ਼ਾਦਾ ਮੁਅੱਜ਼ਮ ਨੇ, ਜੋ ਮਗਰੋਂ ਬਹਾਦਰ ਸ਼ਾਹ ਦਾ ਨਾਂ ਰੱਖ ਕੇ ਬਾਦਸ਼ਾਹ ਬਣਿਆ, Bhai Nand Lal Singh Ji ਦੀ ਫਾਰਸੀ ਆਦਿ ਦੀ ਲਿਆਕਤ ਅਤੇ ਹੋਰ ਗੁਣਾਂ ਦਾ ਹਾਲ ਸੁਣਿਆ। ਉਸ ਨੇ ਉਹਨਾਂ ਨੂੰ ਆਪਣੇ ਪਾਸ ਆਗਰੇ ਸੱਦਿਆ ਅਤੇ ਆਪਣਾ ਮੀਰ ਮੁੰਸ਼ੀ ਬਣਾ ਲਿਆ। ਇਸ ਕਰਕੇ ਸੰਨ ਸੋਲਾਂ ਸੌ ਤਰਾਸੀ ਤੋਂ ਉਹ ਆਗਰੇ ਰਹਿਣ ਲੱਗ ਪਏ। ਔਰੰਗਜ਼ੇਬ ਨੇ ਸ਼ਹਿਜ਼ਾਦਾ ਮੁਅੱਜ਼ਮ ਨੂੰ ਉਸ ਦੇ ਚੌਹਾਂ ਪੁੱਤਰਾਂ ਸਮੇਤ ਸੰਨ ਸੋਲਾਂ ਸੌ ਅਠਾਸੀ ਵਿੱਚ ਨਜ਼ਰਬੰਦ ਕਰ ਦਿੱਤਾ। ਭਾਈ ਸਾਹਿਬ ਅਨੰਦਪੁਰ ਆ ਗਏ। ਜਦ ਸੰਨ ਸੋਲਾਂ ਸੌ ਪਚਾਨਵੇਂ ਵਿੱਚ ਮੁਅੱਜ਼ਮ ਰਿਹਾ ਹੋਇਆ ਤਾਂ ਭਾਈ ਸਾਹਿਬ ਮੁੜ ਉਸ ਪਾਸ ਆਗਰੇ ਚਲੇ ਗਏ। ਸੰਨ ਸੋਲਾਂ ਸੌ ਛਿਆਨਵੇਂ ਵਿੱਚ ਔਰੰਗਜ਼ੇਬ ਨੇ ਸ਼ਾਹਜ਼ਾਦਾ ਮੁਅੱਜ਼ਮ ਨੂੰ ਪਹਾੜੀ ਰਾਜਿਆਂ ਤੇ ਗੁਰੂ ਜੀ ਵਿਰੁੱਧ ਜੰਗ ਕਰਨ ਲਈ ਭੇਜਿਆ। Bhai Nand Lal Singh Ji ਨੇ ਗੁਰੂ ਜੀ ਬਾਬਤ ਗੱਲ ਅਜਿਹੇ ਢੰਗ ਨਾਲ ਸਮਝਾਈ ਕਿ ਸ਼ਾਹਜ਼ਾਦੇ ਨੇ ਗੁਰੂ ਜੀ ਨਾਲ ਜੰਗ ਕਰਨ ਦੇ ਥਾਂ ਉਹਨਾਂ ਨਾਲ ਮਿੱਤਰਤਾ ਕਾਇਮ ਕਰ ਲਈ, ਕਿਉਂਕਿ Bhai Nand Lal Singh Ji ਇੱਕ ਬਹੁਤ ਉੱਘੇ ਪ੍ਰਸਿੱਧ ਕਵੀ ਵੀ ਸਨ, ਜਿਨ੍ਹਾਂ ਨੇ ਬਹੁਤ ਜਿਹੜੀਆਂ ਏ ਉਹ ਵਿੱਦਿਆਵਾਂ ਗ੍ਰਹਿਣ ਕੀਤੀਆਂ ਸੀ, ਭਾਸ਼ਾਵਾਂ ਸਿੱਖੀਆਂ ਸੀ। ਉਹ ਜਾਣਦੇ ਸਨ ਕਿ ਜੇ ਇਹ ਮੁਅੱਜ਼ਮ ਸ਼ਾਹਜ਼ਾਦਾ ਜੰਗ ਲੜਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾਲ ਤੇ ਨੁਕਸਾਨ ਇਹਦਾ ਹੀ ਹੋਵੇਗਾ। ਹੁਣ ਇਸ ਵੇਲੇ ਦੀ ਗੱਲ ਹੈ ਕਿ ਈਰਾਨ ਫਾਰਸ ਦੇ ਬਾਦਸ਼ਾਹ ਨੇ ਔਰੰਗਜ਼ੇਬ ਨੂੰ ਇੱਕ ਚਿੱਠੀ ਭੇਜੀ। ਇਸ ਦਾ ਜਵਾਬ ਫਾਰਸੀ ਵਿੱਚ ਤਿਆਰ ਕਰਨ ਲਈ ਬਾਦਸ਼ਾਹ ਨੇ ਦਰਬਾਰ ਦੇ ਸਭ ਵਿਦਵਾਨ ਸੱਦੇ। ਹੁਣ ਬਾਦਸ਼ਾਹ ਦੇ ਦਰਬਾਰ ਵਿੱਚ ਜਿੰਨੇ ਵੀ ਉੱਘੇ ਵਿਦਵਾਨ ਸੀ ਸਾਰੇ ਆਏ। Bhai Nand Lal Singh Ji ਹੋਰਾਂ ਦਾ ਤਿਆਰ ਕੀਤਾ ਉੱਤਰ ਸਭ ਤੋਂ ਵਧੀਆ ਸਮਝਿਆ ਗਿਆ, ਕਿਉਂਕਿ Bhai Nand Lal Singh Ji ਨੇ ਉਹਨਾਂ ਸਾਰਿਆਂ ਨਾਲੋਂ ਵਧੀਆ ਉੱਤਰ ਲਿਖਿਆ। ਜਦੋਂ ਸਾਰਿਆਂ ਨਾਲੋਂ ਵਧੀਆ ਲਿਖਿਆ ਨਾ, ਤੇ ਹੁੰਦਾ ਕਿ ਇੱਕ ਹੋਰ ਸਮੇਂ ਕੁਰਾਨ ਸ਼ਰੀਫ ਦੀ ਇੱਕ ਆਇਤ ਬਾਰੇ ਬਾਦਸ਼ਾਹੀ ਦਰਬਾਰ ਵਿੱਚ ਚਰਚਾ ਵਿਚਾਰ ਹੋਈ ਪਈ। ਇਸ ਆਇਤ ਦੇ ਜੋ ਅਰਥ Bhai Nand Lal Singh Ji ਨੇ ਕੀਤੇ ਉਹ ਬਹੁਤ ਹੀ ਵਧੀਆ ਸਨ। ਬਾਦਸ਼ਾਹ ਔਰੰਗਜ਼ੇਬ ਬੜਾ ਖੁਸ਼ ਹੋਇਆ। ਬਾਦਸ਼ਾਹ ਨੇ ਸ਼ਾਹਜ਼ਾਦਾ ਮੁਅੱਜ਼ਮ ਨੂੰ ਕਿਹਾ ਕਿ ਕਿੰਨੀ ਮਾੜੀ ਗੱਲ ਹੈ ਕਿ ਅਜਿਹਾ ਲਾਇਕ ਵਿਦਵਾਨ ਕਾਫਰ ਬਣਿਆ ਰਹੇ, ਇਸ ਨੂੰ ਮੁਸਲਮਾਨ ਬਣਾਉਣਾ ਚਾਹੀਦਾ ਏ। ਹੁਣ ਔਰੰਗਜ਼ੇਬ ਦੇ ਮਨ ਅੰਦਰ ਸੀ ਕਿ ਭਾਈ ਨੰਦ ਲਾਲ ਸਿੰਘ ਵਰਗਾ ਕੋਈ ਮਨੁੱਖ ਉਹ ਸਾਡੇ ਧਰਮ ਦਾ ਕਵੀ ਹੋਣਾ ਚਾਹੀਦਾ, ਹੋਰ ਕਿਸੇ ਧਰਮ ਦਾ ਕਵੀ ਨਹੀਂ ਹੋਣਾ ਚਾਹੀਦਾ। Bhai Nand Lal Singh Ji ਨੂੰ ਬਾਦਸ਼ਾਹ ਦੀ ਇਸ ਦਲੀਲ ਦਾ ਪਤਾ ਲੱਗ ਗਿਆ। ਇਸ ਤੇ ਭਾਈ ਸਾਹਿਬ ਸੰਨ ਸੋਲਾਂ ਸੌ ਸਤਾਨਵੇਂ ਵਿੱਚ ਸ਼ਾਹਜ਼ਾਦਾ ਮੁਅੱਜ਼ਮ ਦੀ ਨੌਕਰੀ ਛੱਡ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹਜ਼ੂਰੀ ਵਿੱਚ ਸ੍ਰੀ ਅਨੰਦਪੁਰ ਆ ਗਏ।
ਆਪ ਦੇ ਨਾਲ ਇੱਕ ਮੁਸਲਮਾਨ ਅਫਸਰ ਗਿਆਸੁਦੀਨ ਦਰੋਗਾ ਵੀ ਆਇਆ। ਅਨੰਦਪੁਰ ਸਾਹਿਬ ਆਪ ਗੁਰਮੁਖਾਂ ਵਾਲਾ ਜੀਵਨ ਗੁਜ਼ਾਰਨ ਲੱਗ ਪਏ। ਆਪ ਦੇ ਘਰ ਆਏ ਗਏ ਲਈ ਨਿਤ ਲੰਗਰ ਚੱਲਦਾ ਸੀ। ਇੱਕ ਵਾਰ ਸ਼੍ਰੀ ਕਲਗੀਧਰ ਜੀ ਨੇ ਸਭ ਲੰਗਰਾਂ ਦੀ ਪ੍ਰੀਖਿਆ ਕੀਤੀ। ਆਪ ਨੇ ਸਭ ਲੰਗਰਾਂ ਨਾਲੋਂ Bhai Nand Lal Singh Ji ਦਾ ਲੰਗਰ ਪਸੰਦ ਕੀਤਾ ਅਤੇ ਉਹਨਾਂ ਦੀ ਸਿੱਖ ਸੇਵਾ ਦੀ ਸਭ ਤੋਂ ਵੱਧ ਸਹੂਲਤ ਕੀਤੀ। Bhai Nand Lal Singh Ji ਨੇ ਸਤਿਗੁਰ ਮੁਹਿੰਮਾ, ਭਗਤੀ ਅਤੇ ਗਿਆਨ ਦੇ ਵਿਸ਼ੇ ਉੱਤੇ ਹੇਠ ਲਿਖੀਆਂ। Bhai Nand Lal Singh Ji ਨੇ ਬਹੁਤ ਪੁਸਤਕਾਂ ਲਿਖੀਆਂ, ਜਿਨ੍ਹਾਂ ਵਿੱਚੋਂ ਜ਼ਿੰਦਗੀ ਨਾਮਾ, ਤੌਸੀਫ ਹੁਸਨਾ, ਗੰਜਨਾਮਾ, ਜੋਤ ਵਿਗਾਸ, ਵਿਦਵਾਨ ਗੋਇਆ, ਹੋਰ ਵੀ ਬਹੁਤ ਜਿਹੜੀਆਂ ਕਿਤਾਬਾਂ ਲਿਖੀਆਂ। ਜਦ ਸ਼੍ਰੀ ਦਸ਼ਮੇਸ਼ ਜੀ ਨੇ ਖਾਲਸਾ ਸਾਜਿਆ ਅਤੇ ਖੰਡੇ ਦਾ ਅੰਮ੍ਰਿਤ ਛਕਾ ਕੇ ਧਰਮ ਯੁੱਧਾਂ ਲਈ ਸੰਤ ਸੂਰਮੇ ਤਿਆਰ ਕਰਨੇ ਸ਼ੁਰੂ ਕੀਤੇ, ਤਾਂ Bhai Nand Lal Singh Ji ਦੇ ਮਨ ਵਿੱਚ ਵੀ ਧਰਮ ਹਿੱਤ ਜੂਝਣ ਦੀ ਰੀਝ ਪੈਦਾ ਹੋਈ। ਉਹਨਾਂ ਨੇ ਬੇਨਤੀ ਕੀਤੀ ਕਿ ਮੈਨੂੰ ਵੀ ਅੰਮ੍ਰਿਤ ਛਕਾਓ ਤੇ ਤੇਗ ਵਾਹੁਣ ਦੀ ਸੇਵਾ ਬਖਸ਼ੋ। ਕਲਗੀਧਰ ਪਾਤਸ਼ਾਹ ਪਾਸ Bhai Nand Lal Singh Ji ਨੇ ਫਰਿਆਦ ਕੀਤੀ, ਬੇਨਤੀ ਕੀਤੀ। ਸਤਿਗੁਰੂ ਕਲਗੀਧਰ ਜੀ ਨੇ ਉਹਨਾਂ ਨੂੰ ਅੰਮ੍ਰਿਤ ਛਕਾਇਆ ਅਤੇ ਫਰਮਾਇਆ, ਤੁਸੀਂ ਕਲਮ ਚਲਾਓ ਅਤੇ ਇਸ ਰਾਹੀਂ ਪੰਥ ਦੀ ਸੇਵਾ ਕਰੋ, ਕਿਉਂਕਿ ਉਹਨਾਂ ਦੀ ਕਲਮ ਵਿੱਚ ਇੱਕ ਲਿਆਕਤ ਸੀ, ਬਹੁਤ ਜਜ਼ਬਾ ਸੀ, ਉਹ ਲਿਖਦੇ ਬਹੁਤ ਸੋਹਣਾ ਸੀ। ਸੰਨ ਸਤਾਰਾਂ ਸੌ ਪੰਜ ਦੇ ਆਰੰਭ ਤੋਂ ਫਰਵਰੀ ਸਤਾਰਾਂ ਸੌ ਸੱਤ ਤੱਕ ਆਪ ਦਿੱਲੀ ਵਿੱਚ ਰਹੇ ਜਾਂ ਮੁਲਤਾਨ ਵਿੱਚ, ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਔਰੰਗਜ਼ੇਬ ਦੀ ਮੌਤ ਮਗਰੋਂ ਆਪ ਬਾਦਸ਼ਾਹ ਬਹਾਦਰ ਸ਼ਾਹ ਮੁਅੱਜ਼ਮ ਪਾਸ ਆ ਗਏ ਅਤੇ ਸੰਨ ਸਤਾਰਾਂ ਸੌ ਬਾਰਾਂ ਵਿੱਚ ਉਸ ਦੀ ਮੌਤ ਮਗਰੋਂ ਜਾਂ ਕੁਝ ਸਮਾਂ ਪਹਿਲਾਂ ਮੁਲਤਾਨ ਆ ਗਏ। ਉੱਥੇ ਅਰਬੀ ਫਾਰਸੀ ਦੀ ਉੱਚ ਵਿੱਦਿਆ ਦਾ ਸਕੂਲ ਖੋਲ੍ਹਿਆ। ਅਨੁਮਾਨ ਕੀਤਾ ਜਾਂਦਾ ਹੈ ਕਿ ਸੰਨ ਸਤਾਰਾਂ ਸੌ ਤੇਰਾਂ ਵਿੱਚ ਅਕਾਲ ਚਲਾਣਾ ਕਰ ਗਏ। Bhai Nand Lal Singh Ji ਦਾ ਇਹ ਜੀਵਨ ਜਿਹੜਾ ਆਪ ਸਾਰਿਆਂ ਨੇ ਸੁਣਿਆ ਹੈ। Bhai Nand Lal Singh Ji Guru Gobind Singh Maharaj ਜੀਆਂ ਦੇ ਦਰਬਾਰ ਵਿੱਚ ਆ ਕੇ ਇਹ ਸਾਰਾ ਵਰਤਾਰਾ ਕਰਦੇ ਆ। ਇੱਕ ਨਿੱਕੀ ਜਿਹੀ ਘਟਨਾ ਆਪ ਜੀ ਨਾਲ ਹੋਰ Bhai Nand Lal Singh Ji ਦੇ ਜੀਵਨ ਵਿੱਚੋਂ ਸਾਂਝੀ ਕਰਾਂ। ਇੱਕ ਵਾਰ ਕੀ ਹੁੰਦਾ, ਕਲਗੀਧਰ ਦਸ਼ਮੇਸ਼ ਪਿਤਾ ਹੋਰ ਸਿੱਖ ਜਿਹੜੇ ਆ ਉਹ ਇੱਕ ਨਦੀ ਦੇ ਕਿਨਾਰੇ ਖਲੋਤੇ ਆ, ਸਤਿਗੁਰਾਂ ਦੇ ਹੱਥ ਵਿੱਚ ਇੱਕ ਵੱਟਾ ਫੜਿਆ। ਉਹ ਜਿਹੜਾ ਵੱਟਾ ਫੜਿਆ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਨੂੰ ਪਾਣੀ ਵਿੱਚ ਸੁੱਟ ਦਿੱਤਾ ਤੇ ਸੰਗਤਾਂ ਨੂੰ ਪੁੱਛਿਆ, ਇਹ ਜਿਹੜਾ ਵੱਟਾ ਪਾਣੀ ਵਿੱਚ ਸੁੱਟਿਆ ਡੁੱਬ ਕਿਉਂ ਗਿਆ? ਸਾਰਿਆਂ ਨੇ ਆਪਣੇ ਆਪਣੇ ਉੱਤਰ ਦਿੱਤੇ। ਕੋਈ ਆਖਦਾ ਸਤਿਗੁਰੂ ਇਹ ਭਾਰਾ ਹੈ ਤਾਂ ਕਰਕੇ ਡੁੱਬ ਗਿਆ, ਕਿਸੇ ਨੇ ਕੁਝ ਉੱਤਰ ਦਿੱਤਾ। ਪਰ ਜਦ Bhai Nand Lal Singh Ji ਨੂੰ ਪੁੱਛਿਆ ਗਿਆ, Bhai Nand Lal Singh Ji ਤੁਸੀਂ ਦੱਸੋ ਇਹ ਪੱਥਰ ਪਾਣੀ ਵਿੱਚ ਕਿਉਂ ਡੁੱਬ ਗਿਆ? Bhai Nand Lal Singh Ji ਦਾ ਉੱਤਰ ਸੀ, ਸਤਿਗੁਰੂ ਇਹ ਪਾਣੀ ਵਿੱਚ ਤਾਂ ਡੁੱਬ ਗਿਆ ਕਿਉਂਕਿ ਇਹ ਆਪ ਜੀ ਦੇ ਹੱਥੋਂ ਛੁੱਟ ਗਿਆ। ਤੇ ਸਾਧ ਸੰਗਤ, ਇਸੇ ਤਰ੍ਹਾਂ ਸਾਡਾ ਜੀਵਨ, ਜੇ ਅਸੀਂ ਗੁਰੂ ਵੱਲੋਂ ਬੇਮੁਖ ਹੁੰਦੇ ਹਾਂ, ਸਾਡਾ ਵੀ ਜੀਵਨ ਵਿਸ਼ੇ ਵਿਕਾਰਾਂ ਵਿੱਚ ਇਹ ਡੁੱਬ ਜਾਵੇਗਾ, ਖਤਮ ਹੋ ਜਾਵੇਗਾ। ਤੇ ਅਸੀਂ ਅਰਜ਼ੋਈ ਕਰਿਆ ਕਰੀਏ, ਅਰਦਾਸ ਕਰਿਆ ਕਰੀਏ, ਸਤਿਗੁਰੂ ਜਿਸ ਤਰ੍ਹਾਂ Bhai Nand Lal Singh Ji ਨੂੰ ਪਨਾਹ ਦਿੱਤੀ, ਇੱਕ ਉੱਘਾ ਕਵੀ ਬਣਾਇਆ, ਸਾਡੇ ਤੇ ਵੀ ਮਿਹਰਮਤ ਕਰ, ਅਸੀਂ ਵੀ ਆਪਣੇ ਜੀਵਨ ਦੀ ਜਾਂਚ ਸਿੱਖੀਏ, ਸਾਨੂੰ ਆਪਣੇ ਜੀਵਨ ਦਾ ਮੂਲ ਪਤਾ ਲੱਗੇ ਕਿ ਅਸੀਂ ਸੰਸਾਰ ਤੇ ਆਏ ਕਾਹਦੇ ਲਈ ਹਾਂ, ਸਾਡਾ ਜੀਵਨ ਦਾ ਜਿਹੜਾ ਮੁੱਖ ਕਾਰਨ ਉਹ ਹੈ ਕੀ ਆ, ਤਾਂ ਕਿ ਇਹ ਜੀਵਨ ਜਿਹੜਾ ਮਿਲਿਆ ਨੂੰ ਸਫਲਾ ਕਰ ਸਕੀਏ। ਨਹੀਂ ਤੇ ਰੋਜ਼ ਨਿੱਤ ਕੋਈ ਜੰਮਦਾ ਨਿੱਤ ਮਰਦਾ ਏ, ਇੱਕ ਦਿਨ ਸਾਡੇ ਤੇ ਵੀ ਵਾਰੀ ਆਣੀ, ਅਸੀਂ ਵੀ ਮਰ ਜਾਣਾ, ਸੰਸਾਰ ਤੋਂ ਚਲੇ ਜਾਣਾ ਏ। ਪਰ ਸਾਧ ਸੰਗਤ, ਉਹ ਪਰਮਾਤਮਾ ਦੀ ਬੰਦਗੀ ਕੀਤਿਆਂ ਬਿਨਾਂ ਇਸ ਸੰਸਾਰ ਤੋਂ ਜਾਣਾ ਜੀਵਨ ਵਿਅਰਥਾ ਕਰਨਾ। ਇਸ ਕਰਕੇ ਸਤਿਗੁਰੂ ਅੱਗੇ ਅਰਦਾਸ ਕਰਿਆ ਕਰੀਏ, ਸਤਿਗੁਰੂ ਸਾਡੇ ਤੇ ਕਿਰਪਾ ਕਰ, ਨਾਮ ਦੀ ਦਾਤ ਬਖਸ਼।